ਅੱਜ ਦੀ ਇਹ ਵੀਡੀਓ ਬਈ ਮਦਦ ਦੀ ਅਪੀਲ ਹੈ ਤੁਹਾਡੇ ਵਾਸਤੇ, ਹਨਾ। ਆ ਜਿਹੜੀ ਭੈਣ ਬੈਠੀ ਹੈ ਨਾ, ਜੋਤੀ ਕੌਰ ਇਹਦਾ ਨਾਮ ਹੈ। ਇਸ ਭੈਣ ਨੂੰ ਕੈਂਸਰ ਦੀ ਸਮੱਸਿਆ ਆ ਗਈ ਤੇ ਬਹੁਤ ਹੀ ਗਰੀਬ ਪਰਿਵਾਰ ਹੈ, ਦਿਹਾੜੀਦਾਰ ਪਰਿਵਾਰ ਹੈ, ਹਨਾ। ਤੇ ਇਹਨਾਂ ਨੂੰ ਮਦਦ ਦੀ ਲੋੜ ਹੈ ਵੀ ਕੈਂਸਰ ਦੇ ਇਲਾਜ ਖਾਤਰ ਰੁਪਈਏ ਚਾਹੀਦੇ ਆ। 5000 ਰੁਪਏ ਇਹਨਾਂ ਨੂੰ ਇੱਕ ਖਰਚਾ ਚਾਹੀਦਾ ਹੈ ਤੇ 15,000 ਰੁਪਏ ਇੱਕ, ਲਗਭਗ 20-25 ਹਜ਼ਾਰ ਰੁਪਏ ਦਾ ਖਰਚਾ। ਜੋ ਵੀ ਹੈ ਨਾ ਵੀਰ ਮਦਦ ਕਰ ਸਕਦਾ ਹੈ, ਉਹ ਜ਼ਰੂਰ ਕਰੇ। ਮੈਂ ਤੁਹਾਨੂੰ ਇਹਨਾਂ ਦਾ ਨੰਬਰ ਬੋਲਣ ਲੱਗਿਆ। ਇਹ ਜੋਤੀ ਕੌਰ ਹੈ, ਇਹਨਾਂ ਦੇ ਪਿਤਾ ਜੀ ਦਾ ਨਾਮ ਹੈਗਾ ਸਤਪਾਲ ਸਿੰਘ ਜੀ। ਨੰਬਰ ਬੋਲਣ ਲੱਗਿਆ ਜੀ, 7889246329, ਸਿਰਫ ਆਹੀ ਫੋਨ ਨੰਬਰ ਹੈ ਬਈ। ਹੋਰ ਫੋਨ ਨੰਬਰ ਤੇ ਕੋਈ ਵੀ ਰੁਪਈਆ ਨਾ ਪਾਵੇ, ਹਨਾ। ਇਹ ਵੀਡੀਓ ਆਪਣੇ Lakhwinder Sra ਚੈਨਲ ਤੇ ਪਈ ਹੈ, ਹੋਰ ਚੈਨਲ ਤੇ ਵੀਡੀਓ ਆਉਂਦੀ ਹੈ ਤਾਂ ਬਈ ਉਹ ਫੇਕ ਹੋ ਸਕਦੀ ਹੈ। ਤਾਂ ਇਹ ਤੇ ਵੀ ਆਹ ਨੰਬਰ ਤੇ Google Pay, UPI, PhonePe ਤੁਸੀਂ ਚਲਾ ਕੇ, ਹਨਾ, ਉਹ ਤੇ ਪੇਮੈਂਟ ਕਰ ਸਕਦੇ ਹੋ। ਚਾਹੇ ਤੁਸੀਂ 100, 200, 500, 1000, ਜਿੰਨੀ ਵੀ ਮਦਦ ਕਰਨੀ ਹੈ ਬਈ ਜ਼ਰੂਰ ਕਰ ਦਿਓ, ਕਿਉਂਕਿ ਲੋੜਵੰਦ ਪਰਿਵਾਰ, ਇਹਨਾਂ ਕੋਲ ਪੈਸੇ ਹੈ ਨਹੀਂ ਇਲਾਜ ਕਰਾਉਣ ਨੂੰ, ਤੇ ਤੁਹਾਡੇ 100-200 ਰੁਪਈਏ ਦੇ ਨਾਲ ਇਹਨਾਂ ਦਾ ਜਿਹੜਾ ਇਲਾਜ ਹੈ ਬਈ ਸੰਭਵ ਹੋ ਸਕਦਾ ਹੈ। ਸੋ ਬਈ ਕਿਸੇ ਨੇ ਮੈਨੂੰ ਫੋਨ ਕਰਕੇ ਪੁੱਛਣਾ ਨਾ, ਮੇਰਾ ਨੰਬਰ 9803026000 ਹੈ, ਉਹਤੇ ਫੋਨ ਕਰਕੇ ਵੀ ਪੁੱਛ ਸਕਦੇ। ਪਿੰਡ ਇਹਨਾਂ ਦਾ ਝੁੰਬਾ ਹੈ, ਕੁੜੀ ਦਾ ਨਾਮ ਜੋਤੀ ਕੌਰ ਹੈ, ਇਹਨਾਂ ਦਾ ਹੈਗਾ ਸਤਪਾਲ ਸਿੰਘ। ਤੇ ਪਿੰਡ ਤੋਂ ਬਈ ਤੁਸੀਂ ਪਤਾ ਕਰ ਸਕਦੇ ਹੋ, ਪਿੰਡ ਤੋਂ ਇਹਨਾਂ ਨੇ ਮਦਦ ਲਈ ਵੀ ਹੈ, ਲਗਭਗ ਸਾਰੇ ਪਿੰਡ ਨੇ ਇਹਨਾਂ ਦੀ ਮਦਦ ਕੀਤੀ ਹੈ, ਪਰ ਇਲਾਜ ਖਾਤਰ ਜਿਹੜੀ ਲੋੜ ਬਹੁਤ ਰੁਪਈਆਂ ਦੀ। ਸੋ ਬਾਈ ਜਿੰਨੇ ਵੀ ਵੀਰ ਹਨਾ, ਜੋ ਜਿੰਨੀ ਵੀ ਸ਼ਰਧਾ ਅਨੁਸਾਰ ਹੋ ਸਕਦਾ ਉਨੀ ਮਦਦ ਜ਼ਰੂਰ ਕਰੋ ਬਈ। ਧੰਨਵਾਦ।